ਹੋ ਗਿਆ, ਕਰ ਲੈ ਚੈੱਕ ਕਰਾਂ।
ਹੋ ਗਿਆ, ਹੋ ਗਿਆ।
ਹੋ ਗਿਆ ਜਮਾ ਓਕੇ।
ਥੱਲੇ ਸਲੀਪਰਾਂ ਦੇ
ਦੇਖ ਕੇ ਸੱਤ ਸੌ ਦੇ ਦੋ ਵੜ ਗਏ ਅੰਦਰ। ਬਾਲੇ ਲਾਲਚੀ ਆ, ਬਾਲੇ ਜ਼ਿਆਦਾ।
ਆਦਾ ਵੇ ਦਿਲਾਸਾ ਦੇ ਮਾਂ ਜਿੰਦੜੀ ਕੱਲੀ ਨੂੰ। ਆ ਆ ਗਈ ਬਈ ਗੱਡੀ। ਆ ਮੜਾ ਜਿਹਾ ਥਾਂ ਮਿਲਿਆ ਕੋਠੇ ਕੋਲੇ ਤੇ ਫੇਰ ਗੱਡੀ ਪਾਸ ਹੋਊ। ਆ ਬੰਦਾ ਹੋਈ ਥੋੜਾ ਕਿ ਢਿੱਲਾ ਕੰਮ ਕਾਰ ਚ, ਦਵਾਈ ਦਵਾਉਣ ਆਇਆ ਬੰਦੇ ਨੂੰ ਤੇ ਘੰਟਾ ਲੱਗੂ ਕਹਿੰਦੇ, ਸੈਂਪਲ ਲੈ ਲਿਆ, ਟੈਸਟ ਹੋਣਗੇ ਤੇ ਚੱਲਦੇ ਆ ਫਿਰ। ਏਅਰਪੋਰਟ ਦਿਖਾਉਣੇ ਆ ਇਹਦੇ ਏਅਰ ਸੈਂਟਰ 'ਚ ਤੇ ਚੱਲਦੇ ਆ ਫਿਰ, ਦੇਖਦੇ ਆ ਕੀ ਬਣਦਾ ਗਾਹਾਂ ਜਾ ਕੇ ਏਅਰਪੋਰਟ ਦਾ ਕੀ ਕਹਿੰਦੇ ਆ ਉਹ। ਤੇ ਚੱਲਦੇ ਆ, ਇਹ ਖੜੀ ਆ ਆਪਣੀ ਬਲੈਰੋ। ਚੱਲਦੇ ਆ ਜੀ ਫਿਰ ਐਪਲ ਕੇਅਰ ਸੈਂਟਰ 'ਚ, ਏਅਰਪੋਰਟ ਦਿਖਾ ਦਈਏ ਕੀ ਕਹਿੰਦੇ ਆ, ਫਿਰ ਦੇਖਦੇ ਆ ਕੀ ਬਣਦਾ।
ਅੱਜ ਆਏ ਸੀਗੇ ਇੱਥੇ ਬਠਿੰਡੇ ਦਵਾਈ ਲੈਣ। ਆਹ ਬੰਦਾ ਕੰਮ ਕਰਦਾ ਕਰਦਾ ਹੋ ਗਿਆ ਬਿਮਾਰ। ਆਹ ਦੇਖ ਲਓ, ਦਵਾਈਆਂ ਹੀ ਵਾਲੀਆਂ ਚਕਾ ਦੀਆਂ। ਕੀ ਹਾਲ ਆ ਇਹਦਾ?
ਹੱਲ ਤਾਂ ਯਾਰ ਕੋਈ ਨਹੀਂ ਬਈ ਯਾਰ, ਜਿੰਨਾ ਪਰਹੇਜ਼ ਕਰੂ ਚੰਗਾ ਹੀ ਰਹੂਗਾ। ਹੁਣ ਇਹ ਇਹ ਬੰਦੇ ਨੂੰ ਆਪਾਂ ਗਰਦਸ਼ ਨਹੀਂ ਜਾਣ ਦੇਣਾ ਚੰਗਾ।
ਪਰਹੇਜ਼ ਕਰਦਾ ਨਹੀਂ ਇਹ, ਬਹੁਤ ਸਮਝਾਇਆ। ਠੀਕ ਆ, ਹੋਰ
ਜਿਵੇਂ ਆਪਾਂ ਮੈਡਮ ਨੂੰ ਸਾਂਭਦੇ ਆ ਘਰ ਵਾਲੀ ਨੂੰ, ਉਵੇਂ ਸਾਂਭਣਾ, ਲਕੋ ਲਕੋ ਚੰਗਾ ਏਸੀਆਂ 'ਚ।
Okay okay.
ਹਾਂ ਹਾਂ,
ਕਿਵੇਂ ਪਹਿਲਾਂ ਰੱਖਿਆ ਜੀ ਇਹ ਚਿੱਟਾ ਕਰ ਦੇਣ, ਚਿੱਟਾ ਚਿੱਟਾ ਕਰ ਦੇਣਾ ਇਹਨੂੰ ਦੁਬਾਰਾ।
ਜਿਵੇਂ ਪਹਿਲਾਂ ਰੱਖੇ ਰੰਗ ਚਿੱਟਾ ਚਿੱਟਾ ਕੱਢਣਾ।
ਚਿੱਟਾ ਚਿੱਟਾ।
ਹੈਂ ਓਏ, ਆਪਾਂ ਕਰਿਆ ਕਰਾਂਗੇ ਕੰਮ, ਇਹ ਤੋਂ ਮੰਗਾਇਆ ਕਰਾਂਗੇ ਠੰਡੇ ਠੰਡੇ।
ਹਾਂ, ਇਹ ਤੋਂ ਠੰਡੇ ਇਹਨੇ ਉਤਲੇ ਕੰਮ ਸਾਂਭਣਿਆ
ਉਤਲੇ ਕੰਮ
ਉਹ ਤਾਂ ਬਸ ਠੰਡਿਆਂ ਚ
ਯਾਰ। ਯਾਰ ਇਹਨੇ ਹੁਣ ਜਿੰਨਾ ਚਿਰ ਝੋਨੇ ਦਾ ਨਿਬੜਨਾ, ਇਹਨੇ ਅੰਡਰਗਰਾਉਂਡ ਰਹਿਣਾ ਚੰਗਾ।
ਆ ਉਹਦੀ ਇਹਨੂੰ ਕਹਿ ਕਰਨਾ, ਫੋਨ ਲਾਤਾ, ਬਰਫ ਲਿਆਈ ਬਜੀ,
ਹਾਂ, ਮੈਨੂੰ ਤਾਂ ਕਿ ਬਾਹਲਾ ਵਧੀਆ ਬਰਫ ਲਿਆਈ ਬਚੀ ਓਏ,
ਬਜੀ ਬਰਫ ਲਿਆਈ, ਬਜੀ ਕੋਕ ਲਿਆਈ।
ਅੰਡਰਗਰਾਉਂਡ ਹੀ ਰੱਖਣਾ ਬੰਦਾ ਆਪਾਂ।
ਮੂੰਹ ਬੰਨ ਲਿਆ ਕਰੀ ਇਹਨੂੰ, ਜਿਵੇਂ ਕੁੜੀਆਂ ਹੀ ਸਕੂਟਰੀ ਤੇ ਜਾਂਦੀਆਂ ਮੂੰਹ ਬੰਨ ਲੈਂਦੀਆਂ,
ਹਾਂ, ਐਨਕ
ਐਨਕ ਵੀ ਲਾ ਲਿਆ ਕਰੀ।
ਜਮਾ ਲਵੇਟ ਲਿਆ ਕਰੀ ਮੂੰਹ।
ਊਨਕ ਲਾ ਕੇ ਉਵੇਂ ਰੱਖਿਆ ਜਾ।
ਚਲੋ ਵੀ ਮੁੰਡਾ ਚੱਲ ਗਏ ਕਰਾਂ।
ਬੋਲ ਬਾਬਾ ਆਹਾ ਤੂੰ ਆਤੇ ਸੀ ਗੱਡੀ ਦੇ ਓਏ, ਆਪਾਂ ਜੱਚਦੇ ਆਂਗੇ ਪਾਏ ਵੇ ਇਹ ਹੈਂ, ਮੈਕਸਿੰਗ ਘੱਟ ਹੋਈ ਆ ਹਨਾ।
ਹੈਂ ਪੂਰੇ ਜਾਂਦੇ ਆ ਪੂਰੇ। ਹਾਂ ਚਲੋ ਕਰਾਂ ਚੱਲ ਗਏ ਫਿਰ, ਦੇਖਦੇ ਆ ਕੁਛ ਹੋਰ ਹੁਣ ਮਾਹੌਲ ਬਠਿੰਡੇ ਦਾ।
ਮੈਕਸਿੰਗ ਬਾਬਾ, ਮੈਕਸਿੰਗ ਪਤਾ ਕਰਨੀ ਹੈ ਜਦ ਕਹਿੰਦਾ।
ਬਹੁਤ ਦਿਨਾਂ ਬਾਅਦ ਅੱਜ ਆਇਆ ਗਿਆ।
ਅੱਜ ਆਇਆ ਵੀਰੇ ਮਿੱਤਲ ਮਾਲ, ਉਹ ਏਅਰਪੋਰਟ ਦਿਖਾਉਣੇ ਸੀਗੇ, ਗਾਰੰਟੀ 'ਚ ਸੀਗੇ ਗੁਰਕਮਲ ਵਾਲੇ, ਉਹ ਥੋੜੇ ਜਿਹੇ ਪ੍ਰੋਬਲਮ ਦਿੰਦੇ ਸੀਗੇ ਤੇ ਉਹ ਦਿਖਾ ਰਹੇ ਸੀਗੇ ਤੇ ਆ ਬਾਈ ਚੈਕਿੰਗ ਕਰਦਾ ਹੈਗਾ। ਚੱਲਦੇ ਆ ਫਿਰ।
ਲਓ ਜੀ ਅੱਜ ਅਸੀਂ ਆਏ ਹਾਂ।
ਹੋਰ ਪ੍ਰਿੰਸ ਕਿਵੇਂ ਨਿਕਲਿਆ, ਕਿਵੇਂ ਹੋਇਆ ਤੈਨੂੰ ਫੀਲ ਬਈ ਖੇਤਾਂ ਚੋਂ ਨਿਕਲ ਕੇ ਅੱਜ ਇੱਧਰ ਆਏ ਆ?
ਠੀਕ ਆ ਜੀ, ਠੀਕ ਆ। ਮੈਂ ਕਿਹਾ ਗਰਮੀ ਬਾਹਲੀ ਪੈਂਦੀ ਆ, ਤਿੰਨ ਚਾਰ ਦਿਨ ਹੋ ਗਏ ਗੇੜਾ ਕੱਢਿਆ ਹੀ ਹੈ
ਆਹ ਬੰਦਾ ਯਾਰ ਅੱਜ ਸਾਨੂੰ ਸਪੈਸ਼ਲ ਮਿਲਿਆ ਬਾਈ,
ਸਪੈਸ਼ਲ ਵਲੌਗ 'ਚ।
ਸਪੈਸ਼ਲ ਬਲੌਗ ਇਹਦੀ ਖਾਤਰ ਆਏ।
ਬਸ ਠੀਕ ਆ ਬਾਈ।
ਹਾਂ, ਇੱਕ ਆਹ ਬੰਦਾ ਆ ਗਿਆ। ਚਲੋ ਚੱਲਦੇ ਆ ਫਿਰ, ਦੇਖਦੇ ਆ ਕੀ ਬਣਦਾ ਕੀ ਨਹੀਂ। ਚੱਲਦੇ ਆ ਅੱਗੇ ਤੇ ਆਏ ਤਾਂ ਇਹ ਬੰਦੇ ਦੀ ਦਵਾਈ ਲੈਣ ਸੀ, ਗਰਾਰੀ ਡਾ ਕੇ ਬਹਿ ਗਿਆ, ਕਹਿੰਦਾ ਮਿੱਤਲ ਮਾਲ ਘੁਮਾ ਕੇ ਲਿਆ ਕਹਿੰਦਾ।
ਘੁੰਮ ਕੇ ਆਉਣਾ ਕਹਿੰਦਾ।
ਤੇ ਮੈਂ ਕਿਹਾ ਚੱਲ ਚੱਲਦੇ ਆ, ਕੋਈ ਨਾ ਦੇਖਦੇ ਆ, ਜੇ ਟਾਈਮ ਮਿਲਿਆ ਤਾਂ ਇੱਥੇ ਆਪਾਂ ਮੂਵੀ ਵੀ ਦੇਖ ਕੇ ਜਾਵਾਂਗੇ।
ਆ ਦੰਦਾ ਬਠਿੰਡੇ ਚ ਗੇੜਾ ਕਰ।
ਬਹੁਤ ਟਾਈਮ ਹੋ ਗਿਆ ਰੈਸਲਾ ਕਰਦਿਆਂ ਨੂੰ ਮੂਵੀ ਦੀ, ਤੇ ਦੇਖਦੇ ਆ। ਗੁਰਕਮਲ ਮੈਡਮ ਵਾਸਤੇ ਸੂਟ ਪਸੰਦ ਕਰਦਾ ਜੀ, ਕਹਿੰਦਾ ਕਣਕ ਕੁਣਕ ਵੱਢੀ ਆ ਹੁਣ ਚੱਲ, ਕਹਿੰਦਾ ਮੈਡਮ ਤੇ ਖਰਚਾ ਕਰਦੀ ਆ ਥੋੜਾ ਬਹੁਤ। ਹਨਾ ਗੁਰਕਮਲ, ਕੀ ਵਿਚਾਰ ਆ?
ਕਹਿੰਦਾ ਕਣਕ ਵੱਢੀ ਆ ਕਿਸੇ ਹੈ ਓਏ, ਕਣਕ ਵੱਢੀ ਆ ਕਿਸੇ ਪਾਸੇ ਲਾ ਤਾਂ ਦਈਏ।
ਸਹੀ ਗੱਲ ਆ, ਕਣਕ ਵੱਢੀ ਆ, ਕਿਸੇ ਪਾਸੇ ਲਾ ਤਾਂ ਦਈਏ। ਯਾਰ ਮੈਥੋਂ ਨਾ ਬਲੌਗ ਯਾਰ ਸਹੀ ਨਹੀਂ ਬਣਦਾ, ਮੈਂ ਕਦੇ ਨੇੜੇ ਲਿਆਉਣਾ ਕਦੇ ਉੱਪਰ ਲਿਆਉਣਾ। ਤੇ ਗੁਰਕਮਲ ਅੱਜ ਮੈਡਮ ਖੁਸ਼ਕਾਰੀ ਦੇ ਦੇਖੀ ਜਾਊ ਹੈ, ਲਾ ਦੇ ਪੰਜ ਸੱਤ ਸੌ ਰੁਪਿਆ, ਹੋਰ ਤਾਂ ਆਪਾਂ ਕੀ ਲਾਉਣਾ ਹੈ।
ਜਿਹੜਾ ਆਪਣੇ ਕੋਲ ਝਾਰ ਮਿਲਿਆ ਕਹਿੰਦਾ ਦੇਖ ਕੇ ਸੱਤ ਸੌ ਦੇ ਦੋ ਵੜ ਗਏ ਅੰਦਰ।
ਥੱਲੇ ਸਲੀਪਰਾਂ ਦੇ
ਬਾਲੇ ਲਾਲਚੀ ਆ, ਬਾਲੇ ਜ਼ਿਆਦਾ।
ਤੇ ਆਪਣੇ ਵਾਸਤੇ ਸ਼ੂ ਮਿਲ ਜਾਣਗੇ
ਓਏ ਹਾਂ ਹਨਾ, ਵਧੀਆ ਇਹ ਕੱਦੂ ਚ ਪਾਇਆ ਕਰਾਂਗੇ।
ਅੱਠ ਸੌ ਤੋਂ ਸਟਾਰਟ। ਉੱਥੇ ਕੀ ਲਿਖ ਕੇ ਲਾਇਆ ਫਿਰ ਹਜ਼ਾਰ ਤਿੰਨ ਪਿਆ।
ਸਲੀਪਰ ਵੀ
ਯਾਰ ਸਲੀਪਰਾਂ ਦਾ ਤਾਂ ਕੀ ਫਾਇਦਾ
ਹੈਲੋ, ਕੀ ਚਾਹੀਦਾ ਦੱਸ, ਕਿਹੜਾ ਚਾਹੀਦਾ?
ਯਾਰ ਚਾਚਾ, ਇਹ ਹਿਸਾਬ ਕਿਤਾਬ ਚ ਨਹੀਂ ਆਇਆ ਕੰਮ।
ਸੱਤ ਸੌ ਦੋ ਪੇ ਰਿਹਾ ਅੱਜ ਕੱਲ੍ਹ।
ਸੱਤ ਸੌ ਦੇ ਦੋ, ਫਿਰ ਤਾਂ ਉਹੀ ਰੇਟ ਆ ਸਾਡੇ ਵਾਲਾ।
ਆਹ ਦੇ ਰੇਟ ਬਣਾਉਂਦੇ ਆ, ਦੇਖ ਲਓ।
ਫਿਰ ਤਾਂ ਉਹੀ ਰੇਟ ਆ ਗਿਆ
ਫਿਰ ਤਾਂ ਉਹੀ ਰੇਟ ਆ ਗਿਆ ਸਾਢੇ ਤਿੰਨ ਸੌ। ਲੈ ਲਾ, ਆ ਜਾਓ।
ਕਿਉਂ ਨਹੀਂ ਆਇਆ ਪਸੰਦ?
ਨਾ ਯਾਰ,
ਚਲੋ
ਸ਼ੂ ਵਗੈਰਾ ਦੇਖ ਲਓ।
ਗੱਲ ਨਹੀਂ ਬਣੀ।
ਨਖਰਾ ਨਹੀਂ ਧਰਦੇ। ਅਸੀਂ ਆਏ ਸੀ ਐਪਲ ਕੇਅਰ ਵਾਲਿਆਂ ਦੇ ਏਅਰਪੋਰਟ ਜੇ ਦਿਖਾਉਣੇ ਸੀਗੇ ਨੇ ਗੁਰਕਮਲ ਨੇ ਸਾਰੇ ਗੇੜਾ ਦੇਤਾ ਸਾਨੂੰ, ਹਜੇ ਉਹੀ ਨਹੀਂ ਲੱਭਿਆ ਇਹਨਾਂ ਦਾ ਸਟੋਰੀ ਨਹੀਂ ਲੱਭਦਾ।
ਬਈ ਉਹ ਆ ਓਏ ਗਮਲਾ ਨਹੀਂ ਪਿਆ ਜਿਹੜੀ ਦੁਕਾਨ 'ਚ,
ਦੇਖਦੇ ਆ ਜੇ ਲੱਭ ਗਿਆ। ਕਿੱਥੇ ਲੱਗਦਾ ਓਏ?
ਆਹ ਜਿਹੜੀ ਦੁਕਾਨ 'ਚ ਗਮਲਾ ਪਿਆ ਉਹ ਆ।
ਠੀਕ ਆ, ਚੱਲਦੇ ਆ। ਚੱਲ ਕੋਲੋਂ ਆਏ ਆਪਾਂ, ਉਦੋਂ ਹੀ ਪਤਾ ਲੱਗਿਆ।
ਹੋਰ ਯਾਰ
ਲੋ ਮੁੰਡਿਓ, ਪੇਟ ਪੂਜਾ ਕਰ ਲਓ। ਕੀ ਖਾਣਾ ਓਏ?
ਮੈਂ ਪਤਾ ਨਹੀਂ,
ਹੈਂ, ਫਿਰ ਵੀ ਕੀ ਸੋਚਿਆ ਕੀ ਖਾਣਾ ਦੱਸ?
ਮੈਂ ਫਿਸ਼
ਹੈਂ, ਉਹ ਤਾਂ ਹੈ ਨਹੀਂ ਇੱਥੇ ਫਿਰ।
ਮੈਂ ਤਾਂ ਫਿਸ਼ ਹੀ ਖਾਊਂਗਾ
ਇੱਧਰ ਪਿਆ ਸਾਰਾ ਸਮਾਨ ਨਾਨ ਵੈਜ ਆ, ਵੈਜ ਹੈਗਾ।
ਟੋਂਗਾ
ਲਓ ਵੀ ਕੋਕ ਤਾਂ ਆ ਗਿਆ, ਬੰਦਾ ਲੈ ਆ ਕੋਕ। ਬਰਗਰ ਆਪਾਂ ਕਹੇ ਤੇ ਹੁਣ
ਯਾਰ। ਗਲਾਸ ਲੈ ਕੇ ਰੱਖੋ ਇੱਕ ਸਟਾਰਬਕਸ ਵਾਲੇ,
ਬਰਗਰ ਕਹੇ ਤੇ ਬਣਾਈ ਜਾਂਦਾ ਉਹ।
ਕਾਫੀ ਘਰੋਂ ਬਣਾ ਹੈਂ। ਕੋਈ ਨਾ ਕੋ ਪ੍ਰੈਸ਼ਰ ਕਿੰਨਾ ਬਣਿਆ ਪਿਆ ਉਹ ਬੋਤਲ ਦਾ ਭੈਣ ਚੋਦ ਹੈ।
ਕੀ ਚਾਹੀਦਾ? ਕੀ
ਸਟਾਰਬਕ ਵਾਲੇ ਉਹ ਬਣਾ ਲੈ ਲਓ ਕੱਪ ਜੇ, ਕਾਫੀ ਘਰੋਂ ਬਣਾ ਲਈ ਭੈਣ ਨਾਲ ਯਾਰ, ਇਹ ਦੇਖੀ ਆਉਂਦੇ ਰੋਜ਼ ਹੀ ਪੀਆ ਰੋਜ਼ ਹੀ ਪੀਆ ਕਰਾਂਗੇ।
ਕੀ ਵੀ ਫੀਲਿੰਗ ਲਿਆ ਕਰਾਂ ਵੀ ਸਟਾਰਬਕ ਵਾਲੇ ਪੀਂਦੇ ਆ,
ਹੋਰ ਯਾਰ ਫਿਰ
ਵੀ ਅਸੀਂ ਤਾਂ ਹਰ ਰੋਜ਼ ਇਹੀ ਪੀਂਦੇ ਆ।
ਮੈਡਮ
ਵਾਲਾ ਓਏ। ਲਓ ਜੀ ਆ ਗਏ ਬਰਗਰ ਤਾਂ। ਬਈ ਬਣ ਕੇ ਹਨਾ ਸੌਸ ਗ੍ਰੀਨ ਵੀ ਰੈੱਡ ਵੀ ਮਸਾਲਾ ਆ ਸਾਰਾ ਕੁਝ ਪਹੁੰਚਦਾ ਕਰਦੇ।
ਮਸਾਲਾ
ਕਿਉਂ ਓਏ?
ਕੱਲੀ ਕੱਲੀ ਸੇਵੀਂ ਜੀ ਕੱਢ ਕੱਢ ਖਾਂਦਾ ਉਹ ਨਿਊਡਲ ਜੀ।
ਵਿੱਚ ਬਹਿ ਜਾ, ਆ ਜਾ।
ਆਈ ਮੈਂ ਖਾਦਾ।
ਕਦੋਂ ਤੱਕ ਬੈਠੂੰਗਾ? ਸਾਰੀ ਉਮਰ ਤੋਂ ਨਹੀਂ
ਲੈ ਯਾਰ, ਐ ਨਾ ਕਰ, ਬੈਠੇਂਗਾ ਹੀ।
ਇੱਕ ਇੱਕ ਹੋਰ ਮੰਗਾ ਲਿਆ, ਪਹਿਲਾਂ ਕੁਛ ਬਣਿਆ ਨਹੀਂ।
ਮੈਂ ਦੇਖਦਾ ਹੁੰਨਾ ਬਲੌਗ, ਕਹਿੰਦਾ ਘੈਂਟ ਹੁੰਦੇ ਐ ਕਹਿੰਦੇ ਇੱਕ ਵਾਰੀ। ਬਲੌਗ ਦੇਖਦਾ ਹੁੰਨਾ ਆਪਣੇ, ਕਿਵੇਂ ਲੱਗਦੇ ਆ?
ਦੇਖਦਾ ਹੁੰਦਾ। ਵਧੀਆ ਸਿਰਾ, ਮਜ਼ਾ ਆ ਜਾਂਦਾ ਸਿਰਾ ਪੂਰਾ।
ਪੂਰੇ ਸਿਰਾ ਰੌਣਕ ਮੇਲਾ ਫੁੱਲ ਲੱਗਦਾ। ਬਾ ਠੀਕ ਆ,
ਸ਼ੇਅਰ ਕਰ ਦਿਆ ਕਰ ਚੰਗਾ, ਨਾ ਲਾਈਕ ਕਰ ਦਿਆ ਕਰ।
ਠੀਕ ਹੈ ਭਰਾ।
Okay bro.
ਹੋ ਗਿਆ, ਹੋ
ਲਓ ਵੀ ਕਰਤੀ ਪੇਮੈਂਟ ਕਰਤੀ,
ਹੋ ਗਿਆ।
ਹੋ ਗਿਆ, ਹੋ ਗਿਆ।
ਕਰ ਲੈ ਚੈੱਕ ਕਰਾਂ। ਹੋ ਗਿਆ ਜਮਾ ਓਕੇ। ਆ ਜਾ ਵੀ ਬਹਿ ਜਾ ਮੁੰਡਾ, ਚੱਲ ਗਏ ਕਰਾਂ। ਲਓ ਵੀ ਡਰਾਈਵਰ ਹੁਣ ਚੇਂਜ ਹੋ ਗਿਆ, ਉਹ ਕਹਿੰਦਾ ਮੈਂ ਚਲਾਉਣੀ ਆ।
ਲਓ ਜੀ, ਆ ਗਏ ਟੋਲ ਪਲਾਜ਼ੇ ਤੇ, ਕਹਿੰਦੇ ਵੀ ਤੇ ਮੁੰਡਾ ਕਿਸਾਨ ਯੂਨੀਅਨ ਦਾ ਪ੍ਰਧਾਨ ਆ ਤੇ
ਦਾ ਫੋਟੋ ਦਿਖਾ ਦੇ।
ਇਹਦਾ ਰੰਧਾਵਾ ਸਾਹਿਬ ਆ।
ਫੋਟੋ ਵੀ ਪੱਗ ਵਾਲੀ ਆ ਇਹ।
ਹੋਰ ਸਲੂਟ ਮਾਰਦੇ ਆਪਾਂ ਨੂੰ ਦੇਖ ਕੇ।
ਉਹ ਤੇਰੇ ਯਾਰ ਨੇ ਕਿੱਧਰ ਦੀ
ਨਾ ਸ਼ੀਸ਼ੇ ਦੇ ਨਹੀਂ ਲਾ ਦੇ।
ਡਰਾਈਵਰ ਹੁਣ ਚੇਂਜ ਹੋ ਗਏ, ਦੇਖੋ ਆਪਣੀ ਚੱਲਦੀ ਆ ਇੱਥੇ।
ਬਾਟ ਵਾਲੀ ਸੀ, ਥੱਕ ਗਏ, ਬਾਟ ਵਾਲੀ ਸੀ।
ਬਾਹਰ ਤਾਂ ਬਾਹਲੀ ਆ।
ਬਾਟ ਵਾਲੀ ਆ, ਹੰਭ ਜਾਂਦੇ ਆ ਨਾ ਬੰਦੇ।
ਹਾਂ, ਹੰਭ ਜਾਂਦੇ ਆ।
ਇੱਕ ਸਾਰਾ ਦਿਨ ਕੰਮ ਕੁੰਮ ਕਰਦੇ ਹੈਗੇ ਆ ਦੇ ਐ ਨਾ ਚੱਲਦਾ ਆਪਣਾ, ਨਹੀਂ ਰੋਕਦੇ
ਤਾਂ ਹੀ ਆਪਾਂ ਚਾਰ ਜਣੇ ਆਏ, ਦੋ ਤਾਂ ਡਰਾਈਵਰ ਹੋ ਗਏ, ਫਿਰ ਦੋਵਾਂ ਦਾ ਫਿਰ ਜੀ ਵੀ ਲੱਗਣਾ ਚਾਹੀਦਾ।
ਆ ਲੰਘੇ
ਹਾਂ,
ਨਾ ਚੱਲਦਾ ਨਾ ਹਨਾ।
ਨਾਮ ਤਾਂ ਪੂਰਾ ਹੀ ਚੱਲਦਾ।
ਲਓ ਵੀ ਦੋ ਲੈਣਾ ਹੋ ਜਾਣ, ਸੁਣਾਇਓ ਕਰਾਂ।
ਕਾਹਦਾ ਵੇ ਦਿਲਾਸਾ ਦੇਵਾਂ ਚੰਦੜੀ ਕੱਲੀ।
ਉੱਚੀ ਬੋਲ ਉੱਚੀ
ਓ ਯਾਰ ਗੱਲ ਤਾਂ ਸਹੀ,
ਸੁਣਾਈ ਫਿਰ ਗਾਣਾ
ਉਹ ਗਾਣਾ ਤਾਂ ਉਹ ਵਾਲਾ ਬੜਾ ਪਸੰਦ ਆ ਮੇਰੇ, ਕਾਹਦਾ ਵੇ ਦਿਲਾਸਾ ਦੇਵਾਂ ਜਿੰਦੜੀ ਕੱਲੀ ਨੂੰ।
ਸੁਣਾ ਦੇ ਇੱਕ ਅੱਧੀ ਲੈਣ।
ਉਹ ਆਏ ਹੁਣ ਯਾਰ ਆਪਾਂ ਕਿਹੜਾ ਉਹਨਾਂ ਦੇ ਬਰੋਬਰ ਜਾ ਵੜੂ, ਮਾੜਾ ਜਿਹਾ ਸੁਣਾਉਣਾ।
ਬਰੋਬਰ ਦਾ ਚੱਲ ਨਹੀਂ ਜਾ ਸਕਦੇ, ਸੁਣਾ ਦੇ।
ਕਾਹਦਾ ਵੇ ਦਿਲਾਸਾ ਦੇਵਾਂ ਜਿੰਦੜੀ ਕੱਲੀ ਨੂੰ।
ਆਹ ਬੰਦੇ ਉਹ ਚਲਾਉਂਦੇ ਸੀ Spotify ਤੇ ਐਡ ਜੀ ਨਹੀਂ ਆਉਂਦੀ ਹੁੰਦੀ ਵੀ ਐਡ ਨਾ ਆਵੇ, ਪ੍ਰੀਮੀਅਰ ਜਿਹਾ ਲੈਂਦੇ ਲੈਂਦੇ ਸੀਗੇ ਇਹ। ਪੈਸੇ ਇਹਨਾਂ ਦੇ ਕੱਟੇ ਗਏ, ਕੰਮ ਹਜੇ ਬਣਿਆ ਨਹੀਂ, ਕੱਚੇ ਜਿਹੇ ਹੋਏ ਬੈਠੇ ਹੁਣ। ਕਿਉਂ ਓਏ, ਕੀ ਹੱਲ ਆ ਇਹਦਾ ਹੁਣ?
ਕੱਢਾਂਗੇ ਕੋਈ ਹੱਲ ਤਾਂ,
ਹੱਲ ਹੱਲ ਨਹੀਂ ਲੱਭਦਾ।
ਕੱਢਾਂਗੇ
ਨਹੀਂ ਨਹੀਂ
ਛੱਡਿਆ ਕਰ ਯਾਰ,
ਅੱਧਾ ਹੈਗਾ।
ਠੰਡੇ ਜਿਹੇ ਹੋਏ ਬੈਠੇ ਹੁਣ, ਪੈਸੇ ਕੱਟੇ ਗਏ, ਕੀ ਕਰਨ ਵਿਚਾਰੇ।
ਛੱਡਿਆ ਕਰ ਤੂੰ, ਮਿੰਟ ਦਸ ਰੁਕ ਜਾ।
ਗੱਲ ਸਹੀ ਆ, ਮੁੜਦੇ ਹੋਏ ਨੂੰ ਦੇਖੀ ਕੁੰਡਾ
ਤਾਂ ਮੁੜਦੇ ਹੋਇਆਂ ਨੂੰ ਕਿਹੜਾ ਕੈਸ਼ ਬੈਕ ਆ ਜੂ ਤੁਹਾਨੂੰ। ਕਿਵੇਂ
ਮੈਂ ਕਿਹਾ ਹੁਣ ਤਾਂ ਗਰਾਰੀ ਅੜ ਗਈ, ਚਾਹੇ ਦੁਬਾਰੇ ਇੱਕ ਸੌ ਉੱਨੀ ਲਾਉਣੇ ਪੈ ਜਾਣ,
ਲਾ ਦੇ ਫਿਰ।
ਲਾ ਦਾਂਗੇ ਬਈ। ਦੇਖੋ ਹਨਾ ਯਾਰ ਬਈ, ਲੋਕਾਂ ਦੇ ਮਨਾਂ 'ਚ ਕਿੱਡਾ ਵਹਿਮ ਆ ਬਈ ਪਤਾ ਨਹੀਂ ਅਸੀਂ ਯਾਰ ਰਾਹ ਵੱਢ ਵੱਢ ਹੀ ਢਿੱਡ ਭਰੀ ਜਾਂਦੇ ਆ ਹਨਾ। ਲੈ ਦੇਖ ਲਓ ਜਮਾ ਨਾਲ, ਮੈਂ ਕਹਿੰਦਾ ਇੱਕ ਫੁੱਟ ਦਾ ਰਾਹ ਵੀ ਨਹੀਂ ਛੱਡਿਆ ਲੋਕਾਂ ਨੇ। ਲੈ
ਸੜਕ
ਆਹ ਦੇ ਇੱਧਰ ਆਇਆ ਦੇ ਇੱਧਰ ਖਾਲ ਦੇ
ਕਿਵੇਂ ਕੋਈ ਜਿਹੜਾ ਖਾਲ ਆ ਆਹ ਰਾਹ ਦੇ ਵਿੱਚ ਆਉਂਦਾ ਹੋਊਗਾ, ਜੇ ਕੋਈ ਮੂਹਰੋਂ ਆ ਗਿਆ ਰਾਤ ਬਰਾਤੇ ਕੁਛ ਨਹੀਂ ਦੇਖਦਾ। ਜਮਾ ਨਾਲ ਦੀ ਰਾਹ ਵੱਢੇ ਪਿਆ, ਜਮਾ ਨਾਲ ਦੀ।
ਆਹ ਦੇਖ ਕਿੰਨਾ ਡੂੰਘਾ ਹਿੱਟਾ, ਉੱਤਰ ਕੇ ਦਿਖਾ ਦੇ।
ਯਾਰ ਤੁਹਾਡੇ ਲਈ ਨਾ ਮੈਂ ਸਪੈਸ਼ਲ ਉੱਤਰ ਕੇ ਦਿਖਾਉਣਾ ਬਈ ਕੀ ਹਾਲ ਆ ਹਨਾ ਲੋਕਾਂ ਦੇ।
ਜਮਾ ਨਾਲ ਦੀ ਰਾਹ ਗਏ, ਜਮਾ ਨਾਲ ਦੀ। ਜਿਹੜਾ ਖਾਲ ਆ ਗਿਆ, ਇਹ ਰਾਹ ਆਉਂਦਾ ਹੋਊਗਾ, ਉੱਥੇ ਤੱਕ ਰਾਹ ਵੱਡੇ ਵੀ ਹਲੇ। ਜੇ ਮੂਹਰੋਂ ਕੁਛ ਆ ਗਿਆ ਫੇਰ। ਆ ਗੱਡੀ ਖੜੀ ਆ ਰਾਹ ਤੇ, ਪੂਰੀ ਪੂਰੀ ਖੜੀ ਆ। ਇੱਥੋਂ ਮੂਹਰੋਂ ਕੁਛ ਆ ਗਿਆ, ਕਿਵੇਂ ਪਾਸ ਕਰੂ? ਦੇਖ ਲਾਣਾ ਯਾਰ, ਉਹੀ ਗੱਲ, ਲੋਕਾਂ ਦਾ ਢਿੱਡ ਸਾਰੀ ਉਮਰ ਨਹੀਂ ਭਰਦਾ, ਮਰ ਜਾਣਗੇ ਪਰ ਢਿੱਡ ਨਹੀਂ ਭਰਦਾ ਇਹਨਾਂ ਦਾ। ਪਤਾ ਨਹੀਂ ਯਾਰ ਲੋਕ ਕਾਹਦਾ ਹੰਕਾਰ ਚੱਕੀ ਫਿਰਦੇ ਆ, ਨਹੀਂ ਪਤਾ ਨਹੀਂ ਸਾਡੇ ਨਾਲ ਆਏ ਹੋ ਜੂ, ਆਏ ਹੋ ਜੂ, ਜੇ ਹੋ ਜੂ, ਉਹ ਹੋ ਜੂ। ਕੀ ਯਾਰ ਇਹ ਆਪਾਂ ਇੱਥੇ ਚਾਰ ਫੁੱਟ ਰਾਹ ਛੱਡਤਾ, ਉਹਦੇ ਨਾਲ ਕੀ ਆਪਣਾ ਢਿੱਡ ਭਰ ਜੂਗਾ? ਲੈ ਦੇਖ ਲਓ, ਜਮਾ ਨਾਲ ਦੀ ਰਾਹ, ਜਮਾ ਪਰ ਜਮਾ ਨਾਲ ਦੀ ਰਾਹ ਵੱਢੇ ਪਏ ਆ ਜੀ ਲੋਕਾਂ ਨੇ
ਆਹ ਦੇਖ ਲਓ, ਮਸਾਂ ਲੰਘਦੇ ਆਗੇ। ਜੇ ਕੋਈ ਹੋਰ ਚੀਜ਼ ਆ ਜੇ, ਕਿੱਥੋਂ ਦੀ ਲੰਘਾਊ ਅਗਲਾ?
ਯਾਰ। ਪ੍ਰਿੰਸ ਪ੍ਰਿੰਸ ਇੱਥੇ ਦੇਖ ਯਾਰ ਤੂੰ, ਰਾਤ ਨੂੰ ਕੀ ਗੱਡੀ ਆ, ਜੇ ਲਾਈਟਾਂ ਪੈ ਜਾਣ ਗੱਡੀ ਸਿੱਧਾ ਇੱਧਰ ਜਾਊ।
ਥਾਂ ਹੈ ਹੀ ਨਹੀਂ। ਹਾਂ, ਸਹੀ ਗੱਲ ਆ। ਆਹ ਦੇਖ ਲੈ, ਹੁਣ ਸੜਕ ਵੀ ਭਰਨ ਲੱਗ ਗਈ ਇੱਥੋਂ।
ਜਮਾ ਟੌਰ ਨਾਲ ਬਈ ਇਹਨਾਂ ਨੇ ਚੱਲ ਇਹ ਮੰਨ ਲਿਆ ਆਪਾਂ
ਆਹ ਦੇਖ, ਇੱਥੇ ਤੱਕ ਸੜਕ ਆ,
ਹਾਂ,
ਆ ਇਧਰੋਂ ਰਾਹ ਖਾਲ ਤੱਕ, ਉਧਰ ਹੋ ਤੱਕ ਬਾਬਾ।
ਇੱਥੇ ਤੱਕ ਰਾਹ ਵੱਢਿਆ ਵਾ।
ਸਹੀ ਗੱਲ ਆ।
ਇੱਥੋਂ ਉਹ
ਮੰਨ ਕੇ ਚੱਲ ਇੱਥੋਂ ਪੰਜ ਪੰਜ ਫੁੱਟ ਰਾਹ ਨਿਕਲਦਾ ਹੋਊਗਾ।
ਕਿਹੜਾ ਉਹ ਕੋਠਾ ਨਾ, ਉਹ ਸਿੱਧਾ ਐ ਉਹ ਹੁੰਦਾ ਸੀਗਾ, ਇਹਦੇ ਨਾਲ ਦੋ ਦੋ ਫੁੱਟ ਰਾਹ ਥਾਂ ਨਾਲ ਹੈਗਾ ਗਾ, ਪਹਿਲਾਂ
ਹਾਂ,
ਕੀ ਯਾਰ ਲੋਕਾਂ ਦੇ ਯਾਰ ਢੱਡਾਂ ਐ ਭਰ ਜਾਣਗੇ ਪ੍ਰਿੰਸ।
ਰਾਹ ਮੈਂ ਮੇਰਾ ਦੇਖਿਆ ਵਾ। ਆਹ ਦੇਖ, ਆਹ ਕਿੰਨਾ ਥਾਂ ਗਾ, ਇੱਧਰ ਦੇਖ, ਆਹ ਇੰਨਾ ਥਾਂ ਆ ਵੀ ਛੱਡਿਆ ਹੀ ਪਿਆ, ਇੱਧਰ ਹੋਰ ਵੀ ਇੱਧਰ ਨੂੰ ਜਾਂਦਾ ਹੋਊਗਾ ਰਾਹ।
ਹਾਂ,
ਆਹ ਸਾਰਾ ਵੱਢਿਆ ਵਾ, ਦੇਖ ਲਾ ਨਾਲੋਂ।
ਆਹ ਸਾਰਾ ਵੱਢਿਆ ਬਈ।
ਆਹ ਦੇਖ, ਆਹ ਸੜਕ ਇੱਥੋਂ ਖੁਰਨ ਲੱਗ ਗਈ।
ਪ੍ਰਿੰਸ ਨਾਲ ਦੇਖ ਲੈ, ਕੁਛ ਨਹੀਂ ਜਾਣਾ ਬੰਦੇ ਦੇ ਹਨਾ। ਪਤਾ ਨਹੀਂ ਕਿਉਂ ਬੰਦਾ ਭੈਣ ਪੈਸਾ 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 ਹੀ ਕਰੀ ਜਾਂਦਾ ਹੈਗਾ।
ਹਾਂ, ਹੁਣ ਦੇਖ ਲਾ,
ਹਾਂ, ਆ ਹੁਣ ਆਪਣੀ ਗੱਡੀ ਖੜੀ ਆ ਇੱਥੋਂ ਹੀ, ਲੈ ਮੋਟਰਸਾਈਕਲ ਵੀ ਲੰਘ ਕੇ ਦਿਖਾ ਦੇ।
ਕੁਛ ਨਹੀਂ ਲੰਘਦਾ, ਲੰਘੂ ਕਿੱਥੋਂ ਦੀ?
ਹੋਰ ਆ ਉਹ ਸਾਹਮਣੇ ਜੇ ਗੱਡੀ ਤੇ ਜ਼ੂਮ ਕਰੀ, ਉਹ ਸਾਹਮਣੇ ਗੱਡੀ ਆ ਗਈ, ਉਹਨੂੰ ਇੱਥੇ ਆ ਲੈਣ ਦੇ, ਦੇਖਦੇ ਆ ਗੱਡੀ ਕਿਵੇਂ ਲੰਘਦੀ ਹੈ।
ਹਾਂ, ਦੇਖੀ ਕਿਵੇਂ ਲੰਘਾਉਂਦੇ।
ਹੈਂ ਲੋ ਆ ਆ ਗਈ ਬਈ ਗੱਡੀ। ਆ ਮਾੜਾ ਜਿਹਾ ਥਾਂ ਮਿਲਿਆ ਕੋਠੇ ਕੋਲੇ ਤੇ ਫੇਰ ਗੱਡੀ ਪਾਸ ਹੋਊਗੀ। ਜੇ ਕਿਤੇ ਗਾਂਹ ਪਛਾਂ ਹੁੰਦੇ ਕਿਵੇਂ ਗੱਡੀ ਪਾਸ ਹੋ ਜਾਂਦੀ ਯਾਰ। ਕੀ ਯਾਰ ਲੋਕਾਂ ਦਾ ਢਿੱਡ ਭਰੂ ਕਿਵੇਂ ਭੈਣ ਨਾ, ਇਹ ਨਹੀਂ ਸਮਝ ਆਉਂਦੀ। ਰੱਬ ਨੇ ਸਭ ਕੁਝ ਦਿੱਤਾ ਹੁੰਦਾ ਤਾਂ ਵੀ ਪਤਾ ਨਹੀਂ ਕਿਉਂ ਪੈਸਾ ਪੈਸਾ ਮਰੂ ਮਰੂ ਐਂ ਕਰੀ ਜਾਂਦੇ ਆ। ਇਹ ਤਾਂ ਯਾਰ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ, ਸਾਰੇ ਰਾਹ ਕਢਾਉਣੇ ਚਾਹੀਦੇ ਆ। ਜਿਹੜੀ ਚੀਜ਼ ਲੋਕਾਂ ਲਈ ਬਣੀ ਆ ਉਹਨਾਂ ਨੂੰ ਦਵੋ ਹਨਾ। ਤੇ ਚਲੋ ਕੋਈ ਨਾ, ਮਿਲਦੇ ਆ ਆਪਾਂ ਸ਼ਾਮ ਨੂੰ ਜੇ ਟਾਈਮ ਲੱਗਿਆ, ਨਹੀਂ ਤਾਂ ਬਲੌਗ ਇੱਥੇ ਹੀ ਖਤਮ ਕਰਾਂਗੇ ਹਨਾ। ਤੇ ਆ ਗਏ ਬੰਦੇ ਆਪਣੇ ਸਾਰੇ, ਤੇ ਚਲੋ ਮਿਲਦੇ ਆ, ਓਕੇ।